ਧੰਨ ਵਾਹਿਗੁਰੂ ਸਾਹਿਬ ਜੀਓ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਮ। ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਉ। ਵਿਖਿਆ ਪੋ ਨਾ ਸਕਈ, ਮਿਲ ਸਾਧੂ ਗੁਣ ਗਾ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜਿਆਓ। ਬਾਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਉ। ਸਰਮ ਪਈ ਨਾਰਾਇਣ, ਨਾਨਕ ਦਰ ਪਇਆਉ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਵਡਭਾਗੇ ਹੋ ਜੋ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋ ਕੇ ਸਤਿਗੁਰੂ ਜੀ ਦੀਆਂ ਅਸੀਸਾਂ ਬਖਸ਼ਿਸ਼ਾਂ ਦੇ ਪਾਤਰ ਬਣ ਰਹੇ ਹੋ। ਹੁਣੇ ਆਪ ਜੀ ਨੇ ਸਤਿਗੁਰਾਂ ਦੀ ਕਿਰਪਾ ਨਾਲ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸਰਵਣ ਕੀਤਾ ਹੈ। ਅੱਜ ਦੇਸੀ ਮਹੀਨੇ ਦੇ ਮੁਤਾਬਕ ਪੋਹ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਜਿਸ ਤਰ੍ਹਾਂ ਆਪ ਜੀ ਸਾਰੇ ਗੁਰਬਾਣੀ ਦੇ ਸਰੋਤੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਦੋ ਬਾਰਾਮਾਹ ਹਨ। ਇੱਕ ਜੋ ਸਾਡੀ ਰਵਾਇਤ ਹੈ, ਜੋ ਅਸੀਂ ਸ਼ਬਦ ਪੜ੍ਹਦੇ ਸੁਣਦੇ ਹਾਂ ਹਰੇਕ ਮਹੀਨੇ, ਇੱਕ ਬਾਰਾਮਾਹ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਤੁਖਾਰੀ ਰਾਗ ਦੇ ਵਿੱਚ।
ਜਿਸ ਤਰ੍ਹਾਂ ਇਹਦੇ ਵਿੱਚ ਸਤਿਗੁਰੂ ਕਿਰਪਾ ਕਰਦੇ ਆ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਤੁਖਾਰ ਦਾ ਅਰਥ ਹੁੰਦਾ ਹੈ ਕੱਕਰ, ਕਠੋਰਤਾ, ਕੋਰਾਪਨ। ਜੇ ਆਪਾਂ ਬਾਹਰਲੀ ਗੱਲ ਕਰੀਏ ਨਾ, ਬਾਹਰਲੀ ਸਰਦ ਦੀ ਗੱਲ ਕਰੀਏ, ਇਸੇ ਭਾਵ ਨੂੰ ਗੁਰੂ ਨਾਨਕ ਸਾਹਿਬ ਜੀ ਵੀ ਉਚਾਰਨ ਕਰਦੇ। ਗੁਰੂ ਸਾਹਿਬ ਕਹਿੰਦੇ ਪੋਖ ਤੁਖਾਰ ਪੜੇ, ਬਨ ਤ੍ਰਿਨ ਰਸ ਸੁਖ ਹੈ। ਪੜੇ ਮਤਲਬ ਜਦੋਂ ਤੁਖਾਰ ਪੋਹ ਦੇ ਮਹੀਨੇ ਵਿੱਚ ਠੰਡ ਪੈਂਦੀ ਆ, ਬਰਫ਼ ਪੈਂਦੀ ਆ, ਪੋਖ ਤੁਖਾਰ ਪੜੈ ਬਨ ਤ੍ਰਿਨ ਰਸ ਸੁਖ ਹੈ। ਆ ਜਿਹੜਾ ਘਾਹ ਫੂਸ ਹੁੰਦਾ ਨਾ, ਇਹ ਵੀ ਠੰਡ ਦੇ ਨਾਲ ਸੁੱਕ ਜਾਂਦਾ, ਇਹਦਾ ਰਸ ਸੁੱਕ ਜਾਂਦਾ। ਇਹ ਤਾਂ ਹੁਣ ਬਾਹਰਲੀ ਗੱਲ ਹੋ ਗਈ। ਪਰ ਗੁਰੂ ਸਾਹਿਬ ਜੀ ਕਹਿੰਦੇ ਕਈਆਂ ਦਾ ਇੱਕ ਮਹੀਨਾ ਨਹੀਂ, ਸਾਰੀ ਜ਼ਿੰਦਗੀ ਤੁਖਾਰ ਵਿੱਚ ਨਿਕਲ ਜਾਂਦੀ, ਕੋਰੇਪਨ ਵਿੱਚ ਨਿਕਲ ਜਾਂਦੀ, ਕਠੋਰਤਾ ਦੇ ਵਿੱਚ ਨਿਕਲ ਜਾਂਦੀ, ਰਸ ਨਹੀਂ ਜੀਵਨ ਦੇ ਵਿੱਚ ਆਉਂਦਾ। ਪਰ ਜਿਨ੍ਹਾਂ ਨੇ ਬਾਣੀ ਨੂੰ ਅੰਦਰ ਲੈ ਕੇ ਜਾਣ ਦਾ ਯਤਨ ਕੀਤਾ, ਗੁਰੂ ਦੇ ਉਪਦੇਸ਼ਾਂ ਨੂੰ ਅੰਦਰ ਲੈ ਕੇ ਜਾਣ ਦਾ ਯਤਨ ਕੀਤਾ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਠੰਡ ਨਹੀਂ ਵਿਆਪਦੀ, ਕਿਉਂਕਿ ਉਹ ਕਦੇ ਯਾਦ ਤਾਂ ਕਰੋ ਠੰਡਾ ਬੁਰਜ। ਇਹ ਪੋਹ ਦਾ ਮਹੀਨਾ ਜਿਹੜਾ ਸ਼ੁਰੂ ਹੋਇਆ ਨਾ ਸਾਧ ਸੰਗਤ ਜੀ, ਹਰੇਕ ਕੌਮ ਦੇ ਵਿੱਚ, ਈਸਾਈਅਤ ਦੇ ਵਿੱਚ ਜਾਂ ਇਸਲਾਮ ਦੇ ਵਿੱਚ ਵੱਡੇ ਵੱਡੇ ਦਿਨ ਮਨਾਏ ਜਾਂਦੇ। ਬੜਾ ਸੋਹਣਾ ਕਿਸੇ ਨੇ ਲਿਖਿਆ, ਕੋਈ ਕੌਮ ਮੁਹਰਮ ਨੂੰ ਮੰਨਦੀ ਹੈ, ਵੱਡਾ ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ, ਦਿਨ ਪੋਹ ਦੇ ਸਾਨੂੰ ਵੀ ਨਹੀਂ ਭੁੱਲਦੇ ਜਦੋਂ ਡਿੱਠਾ ਦਸ਼ਮੇਸ਼ ਨੂੰ ਦਾਨ ਕਰਦਾ। ਜੇ ਅੰਦਰ ਕਹਿੰਦੇ ਜੀਵਨ ਵਿੱਚ ਕੋਰਾਪਨ ਨਹੀਂ ਤੇ ਬਾਹਰਲੀ ਠੰਡ ਵੀ ਕੁਛ ਨਹੀਂ ਕਰ ਸਕਦੀ। ਬਾਹਰਲੀ ਠੰਡ ਵੀ ਤੁਸੀਂ ਇਤਿਹਾਸ ਸਾਡੇ ਸਾਹਮਣੇ ਆ ਨਾ, ਠੰਡਾ ਬੁਰਜ ਆਪਾਂ ਅੱਗੇ ਵਿਚਾਰ ਕਰ ਰਹੇ ਹਾਂ। ਸਤਿਗੁਰੂ ਕਹਿੰਦੇ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਜਿਨ੍ਹਾਂ ਦੇ ਪਰਮੇਸ਼ਰ ਦਾ ਨਾਮ ਹੈ ਨਾ, ਤੇ ਜਿਨ੍ਹਾਂ ਦੇ ਕੰਠ ਦੇ ਵਿੱਚ, ਜਿਨ੍ਹਾਂ ਦੇ ਹਿਰਦੇ ਵਿੱਚ, ਉਹਨਾਂ ਨੂੰ ਬਾਹਰਲਾ ਕੋਰਾਪਨ, ਕਠੋਰਤਾ ਵੀ ਪਰੇਸ਼ਾਨ ਨਹੀਂ ਕਰਦੀ। ਸੱਤ ਮਹੀਨੇ ਸਾਧ ਸੰਗਤ ਜੀ ਘੇਰਾ ਪਾਈ ਰੱਖਿਆ ਆਨੰਦਗੜ੍ਹ ਦੇ ਕਿਲ੍ਹੇ ਨੂੰ ਹਿੰਦੂ ਪਹਾੜੀ ਰਾਜੇ ਤੇ ਮੁਗਲਾਂ ਦੀਆਂ ਫੌਜਾਂ ਨੇ।
ਸਰਦ ਜਦੋਂ ਸਰਦੀ ਵੱਧਦੀ ਹੈ ਨਾ, ਇਹ ਤਾਂ ਹੁਣ ਆਪਣੇ ਇੱਧਰ ਸਰਦੀ ਹੁੰਦੀ ਨਹੀਂ ਪੰਜਾਬ ਦੇ ਵਿੱਚ, ਹੁਣ ਉਸ ਸਮੇਂ ਵਿੱਚ ਸਰਦੀ ਆ ਲਾ ਲਓ ਤੁਸੀਂ ਤਿੰਨ ਸੌ ਸਾਲ ਪਹਿਲਾਂ ਦੀ ਗੱਲ, ਜ਼ਿਆਦਾ ਪੁਰਾਣਾ ਥੋੜ੍ਹੇ ਇਤਿਹਾਸ। ਉਦੋਂ ਦੀ ਸਰਦੀ ਗੁਰੂ ਸਾਹਿਬ ਪਾਤਸ਼ਾਹ ਕਲਗੀਧਰ ਪਾਤਸ਼ਾਹ ਨੂੰ ਸੱਤ ਮਹੀਨੇ ਘੇਰਾ ਪਾਈ ਰੱਖਿਆ। ਹੁਣ ਸੋਚਣੀ ਕੀ ਹੈ ਵੀ ਜਦੋਂ ਭੁੱਖ ਲੱਗੇਗੀ ਇਹ ਬਾਹਰ ਆ ਜਾਣਗੇ ਹੱਥ ਖੜੇ ਕਰਕੇ, ਦੁਖੀ ਹੋ ਜਾਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਆਪਣੇ ਸਿੱਖਾਂ ਨੂੰ ਵੀ ਰੋਜ਼ ਪੜ੍ਹਾ ਰਿਹਾ ਹੈ, ਕੇਤਿਆਂ ਦੂਖ ਭੋਗ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਇਹ ਤਾਂ ਰੋਜ਼ ਪੜ੍ਹਦੇ ਆ ਜਿਹੜੇ ਅੰਦਰ ਹਨ ਨਾ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੋਖ ਮਨਾਈ। ਮੁਸੀਬਤ ਵੇਲੇ ਜਦੋਂ ਪਰਿਵਾਰ ਇਕੱਠਾ ਹੋ ਜਾਏ ਨਾ ਤੇ ਮੁਸੀਬਤ ਘਟ ਜਾਂਦੀ ਹੈ। ਆਪਾਂ ਆਪਣੇ ਹਿਸਾਬ ਨਾਲ ਸੋਚੀਏ ਕਿੱਡੀ ਵੱਡੀ ਮੁਸੀਬਤ ਹੈ, ਪਰਿਵਾਰ ਦਾ ਵਿਛੋੜਾ ਹੋਇਆ। ਮੁਸੀਬਤ ਖਤਮ ਹੋ ਜਾਂਦੀ ਹੈ ਜਦੋਂ ਪਰਿਵਾਰ ਇਕੱਠਾ ਹੁੰਦਾ, ਪਰ ਜਦੋਂ ਪਰਿਵਾਰ ਬਿਖਰ ਗਿਆ, ਤਿੰਨ ਹਿੱਸਿਆਂ ਵਿੱਚ ਪਰਿਵਾਰ ਚਲਾ ਗਿਆ, ਪਰਿਵਾਰ ਦਾ ਵਿਛੋੜਾ ਹੋ ਗਿਆ। ਗੰਗੂ ਬ੍ਰਾਹਮਣ ਜਿਹੜਾ ਸੀ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੰਦਾ, ਸਰਹੰਦ ਪਹੁੰਚਾਇਆ ਜਾਂਦਾ ਹੈ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ। ਹੁਣ ਠੰਡ ਜਿਹੜੀ ਹੈ ਨਾ, ਜਾਂ ਤਾਂ ਬਜ਼ੁਰਗਾਂ ਨੂੰ ਲੱਗਦੀ ਹੈ ਤੇ ਜਾਂ ਬੱਚਿਆਂ ਨੂੰ ਲੱਗਦੀ। ਤੇ ਉਸ ਬੁਰਜ ਦੇ ਵਿੱਚ ਜਿਹਦਾ ਨਾਮ ਹੀ ਠੰਡਾ ਬੁਰਜ ਸੀ, ਜਿਹੜਾ ਸਾਧ ਸੰਗਤ ਜੀ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਸੀ, ਜੇਠ ਹਾੜ ਦੇ ਗਰਮੀ ਦੇ ਵਿੱਚ ਵੀ ਠੰਡਾ ਰਹਿੰਦਾ ਸੀ। ਅੱਠ ਬੁਰਜ ਸੀ ਉਸ ਵੇਲੇ ਸਰਹੰਦ ਦੇ ਵਿੱਚ, ਸੱਤ ਬੁਰਜ ਛੋਟੇ ਸਨ, ਇਹ ਸਭ ਤੋਂ ਵੱਡਾ ਬੁਰਜ ਸੀ ਜਿਹਦੀ ਉਚਾਈ ਇਤਿਹਾਸ ਵਿੱਚ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਫੁੱਟ ਲਿਖੀ ਹੈ। ਉਹਦੇ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਕੈਦ ਕੀਤਾ ਗਿਆ। ਨਾ ਥੱਲੇ ਵਿਛਾਉਣ ਵਾਸਤੇ ਕੱਪੜਾ ਹੈ, ਨਾ ਉੱਪਰ ਲੈਣ ਵਾਸਤੇ, ਜਿਹੜੇ ਤਨ ਤੇ ਬਸਤਰ ਪਾਏ ਆ ਉਹੀ ਬਸਤਰ ਹਨ। ਤੇ ਜਦੋਂ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਸਾਹਿਬਜ਼ਾਦਿਆਂ ਨੂੰ, ਸੂਬੇ ਨੇ ਆਖਿਆ, ਬੱਚਿਓ ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਅਸੀਂ ਛੱਡ ਦਿਆਂਗੇ। ਬਾਬਾ ਫਤਿਹ ਸਿੰਘ ਨੇ ਆਖਿਆ ਸੀ, ਤੂੰ ਇਸਲਾਮ ਕਬੂਲ ਕੀਤਾ?
ਉਹ ਕਹਿਣ ਲੱਗਾ, ਤੁਹਾਡਾ ਕਹਿਣਾ ਕੀ ਹੈ? ਬਾਬਾ ਫਤਿਹ ਸਿੰਘ ਨੇ ਆਖਿਆ, ਤੂੰ ਦੱਸ, ਤੂੰ ਇਸਲਾਮ ਕਬੂਲ ਕੀਤਾ ਹੈ? ਕਹਿੰਦਾ, ਹਾਂ, ਮੈਂ ਮੁਸਲਮਾਨ ਹਾਂ। ਪਤਾ ਕੌਣ ਹੁੰਦਾ ਮੁਸਲਮਾਨ? ਸਾਡੀ ਬਾਣੀ ਕਹਿੰਦੀ ਆ, ਮੁਸਲਮਾਨ ਮੋਮ ਦਿਲ ਹੋਵੇ। ਤੇ ਤੇਰੇ ਅੰਦਰ ਤਾਂ ਕਠੋਰਤਾ ਹੈ, ਦਇਆ ਤਾਂ ਹੈ ਹੀ ਨਹੀਂ ਨਾ। ਜਦੋਂ ਗੁਰੂ ਸਾਹਿਬ ਨੇ ਸਮਝਾਉਂਦੇ ਨਾ, ਸਾਰਿਆਂ ਨੂੰ ਸਮਝਾਇਆ। ਹੁਣ ਉਸ ਵੇਲੇ ਤਿੰਨ ਧੜੇ ਸਨ, ਹਿੰਦੂ ਸੀ, ਮੁਸਲਮਾਨ ਸੀ, ਜੋਗੀ ਸਨ। ਜੇ ਹਿੰਦੂ ਨੂੰ ਸਮਝਾਇਆ, ਉੱਥੇ ਆਖਿਆ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ। ਗੱਲ ਪਹਿਲਾਂ ਦਇਆ ਦੀ ਕੀਤੀ ਨਾ ਸਾਧ ਸੰਗਤ ਜੀ। ਜੇ ਮੁਸਲਮਾਨ ਨੂੰ ਸਮਝਾਇਆ, ਪਹਿਲਾਂ ਗੱਲ ਦਇਆ ਦੀ ਕੀਤੀ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਆ ਜਿਹੜੀ ਬਾਹਰ ਮਸੀਤ ਬਣੀ ਉਹ ਵੱਖਰੀ ਗੱਲ ਹੈ, ਅੰਦਰ ਮਸੀਤ ਬਣਾ, ਮਿਹਰ ਦੀ ਦਇਆ ਦੀ ਮਸੀਤ ਬਣਾ। ਤੇ ਜੇ ਜੋਗੀ ਨੂੰ ਸਮਝਾਇਆ ਨਾ, ਤੇ ਜੋਗੀ ਨਾ ਉਹ ਪ੍ਰਸ਼ਾਦ ਜਿਹੜਾ ਬਣਦੇ ਚੂਰਮਾ ਵੰਡਦੇ ਸੀ। ਆਪ ਰੋਜ਼ ਤੁਸੀਂ ਪੜ੍ਹਦੇ ਜਪੁਜੀ ਸਾਹਿਬ ਵਿੱਚ, ਕਹਿੰਦੇ ਦਇਆ ਤੇਰੇ ਅੰਦਰ ਨਹੀਂ ਹੈ ਨਾ, ਫਿਰ ਤੂੰ ਜਿੰਨਾ ਮਰਜ਼ੀ ਵੰਡੀ ਜਾ। ਭੁਗਤ ਗਿਆਨ ਦਇਆ ਭੰਡਾਰਾ, ਤੇਰੇ ਅੰਦਰ ਦਇਆ ਨਹੀਂ ਤੇ ਵੰਡੇਗਾ ਕੀ? ਆਪ ਹੀ ਖਾਈ ਜਾਂਦੇ ਤੁਸੀਂ ਤੇ ਆਪਸ ਵਿੱਚ ਹੀ ਕਰੀ ਜਾਂਦੇ ਆਦੇਸ਼ ਤਿਸੇ ਆਦੇਸ਼। ਸਤਿਗੁਰ ਕਹਿੰਦੇ ਉਹਨੂੰ ਕਰੋ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ। ਬਾਬਾ ਫਤਿਹ ਸਿੰਘ ਨੇ ਆਖਿਆ, ਤੂੰ ਆਪ ਤਾਂ ਇਸਲਾਮ ਕਬੂਲ ਨਹੀਂ ਕੀਤਾ, ਮੁਸਲਮਾਨ ਤਾਂ ਉਹ ਹੁੰਦਾ ਜਿਹੜਾ ਮੁਸਲਮਾਨ ਮੋਮ ਦਿਲ ਹੋਵੇ। ਤਿੰਨ ਦਿਨ ਸਾਹਿਬਜ਼ਾਦੇ ਕਚਹਿਰੀਆਂ 'ਚ ਗਏ, ਤਿੰਨ ਦਿਨ। ਜਿਸ ਵੇਲੇ ਦਾਦੀ ਮਾਂ ਕੋਲ ਆਉਂਦੇ ਸੀ, ਦਾਦੀ ਅੱਜ ਆਹ ਜਵਾਬ ਦਿੱਤਾ, ਦਾਦੀ ਅੱਜ ਆਹ ਜਵਾਬ ਦਿੱਤਾ। ਜਦੋਂ ਪਹਿਲੀ ਰਾਤ ਸੀ ਨਾ, ਤੇ ਦਾਦੀ ਨੇ ਆਖਿਆ, ਆਓ ਬੱਚਿਓ, ਸੱਤ ਤੇ ਨੌ ਸਾਲ ਦੀ ਉਮਰ ਤੁਸੀਂ ਦੇਖ ਲਓ, ਆਪਾਂ ਨੂੰ ਹੁਣ ਗੁਰਦੁਆਰੇ ਠੰਡ ਲੱਗਦੀ ਪਈ ਹੈ, ਜਰਾਬਾਂ ਪਾ ਕੇ ਕੋਟ ਪਾ ਕੇ ਵੀ ਸਾਨੂੰ ਠੰਡ ਲੱਗਦੀ ਪਈ ਹੈ। ਤੇ ਸਾਨੂੰ ਇਤਿਹਾਸ ਨੂੰ ਜਿੰਨੇ ਤੱਕ ਪੜ੍ਹਾਂਗੇ ਨਹੀਂ, ਜਿੰਨੇ ਤੱਕ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਨਹੀਂ ਕਰਾਂਗੇ, ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਨਹੀਂ ਕਰਦੇ। ਗੁਰੂ ਤਾਬੇ ਵੀ ਬੈਠ ਜਾਂਦੇ ਜਰਾਬਾਂ ਪਾ ਕੇ, ਕਿਉਂਕਿ ਸਾਨੂੰ ਜੀਵਨ ਦੇ ਵਿੱਚ ਸਾਹਮਣੇ ਬਣਿਆ ਪੈਰ ਧੋਣ ਕੇ ਵੀ ਪੈਰ ਧੋ ਕੇ ਆਓ ਗੁਰਦੁਆਰੇ, ਅਸੀਂ ਦੂਸਰੇ ਪਾਸੇ ਵੀ ਆ ਜਾਂਦੇ ਹਾਂ। ਉੱਥੇ ਜਰਾਬਾਂ ਅਸੀਂ ਪਾਉਣੀਆਂ, ਜਰਾਬਾਂ ਮਤਲਬ ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਪੈਸੇ ਵਾਲੇ ਹਾਂ। ਕਦੇ ਇਤਿਹਾਸ ਪੜ੍ਹੋ ਤਾਂ ਸਹੀ, ਕਿਹੜਾ ਨਿੱਘ ਦਿੱਤਾ ਸੀ ਦਾਦੀ ਨੇ। ਦਾਦੀ ਕਹਿੰਦੀ, ਆਓ ਬੱਚਿਓ, ਤੁਹਾਨੂੰ ਮੈਂ ਨਿੱਘ ਦਿੰਨੀ ਹਾਂ।
ਤੇ ਦਾਦੀ ਆਪਣੇ ਕੋਲ ਰਜਾਈ ਵੀ ਨਹੀਂ ਹੈ, ਆਪਣੇ ਕੋਲ ਕੰਬਲ ਵੀ ਨਹੀਂ ਹੈ, ਇੱਥੇ ਕਿਹੜਾ ਕੋਈ ਅੱਗ ਬਾਲੀ ਹੋਈ ਹੈ, ਮੈਨੂੰ ਨਿੱਘ ਦੇਗੀ। ਦਾਦੀ ਨੇ ਨਾ ਗੋਦੀ ਵਿੱਚ ਦੋਨਾਂ ਨੂੰ ਬਿਠਾਇਆ, ਕਹਿੰਦੀ ਅੱਜ ਮੈਂ ਨਿੱਘ ਦਿਆਂਗੀ ਤੁਹਾਨੂੰ ਸ਼ਹੀਦੀ ਗਥਾਵਾਂ ਸੁਣਾ ਕੇ, ਸ਼ਹੀਦੀ ਗਥਾਵਾਂ ਸੁਣਾ ਕੇ ਤੁਹਾਨੂੰ ਨਿੱਘ ਦਿਆਂਗੀ। ਅਰਦਾਸ ਕੀਤੀ ਦਾਦੀ ਨੇ, ਗੁਰੂ ਅਰਜਨ ਸਾਹਿਬ ਪਾਤਸ਼ਾਹ, ਜਿਹੜੀ ਤੱਤੀ ਤਵੀ ਤੇ ਤੁਸੀਂ ਬੈਠੇ, ਉਬਲਦੀ ਦੇਗ ਵਿੱਚ ਉਬਾਲਿਆ ਗਿਆ ਤੁਹਾਨੂੰ, ਉਹ ਨਿੱਘ ਮੈਂ ਆਪਣੇ ਸਾਹਿਬਜ਼ਾਦਿਆਂ ਨੂੰ ਦੇਣਾ ਚਾਹੁੰਦੀ। ਅੱਜ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦਾ ਸ਼ਹੀਦੀ ਦਾ ਦਿਨ ਹੈ। ਆਰੇ ਨਾਲ ਚੀਰ ਦਿੱਤਾ, ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ। ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲਿਆ। ਆਓ ਮੈਂ ਤੁਹਾਨੂੰ ਨਿੱਘ ਦਿੰਨੀ ਹਾਂ। ਪਤਾ ਨਹੀਂ ਕੀ ਸੁਣਾਇਆ ਹੋਏਗਾ ਦਾਦੀ ਨੇ। ਇੱਕ ਤੁਸੀਂ ਇਤਿਹਾਸ ਨੂੰ ਜੇ ਬਰੀਕੀ ਨਾਲ ਸਮਝੋ, ਦੋ ਦਿਨ ਤਿੰਨ ਦਿਨ ਕਚਹਿਰੀ ਵਿੱਚ ਸਾਹਿਬਜ਼ਾਦੇ ਗਏ ਆ, ਦਾਦੀ ਨਹੀਂ ਗਈ। ਦਾਦੀ ਨੂੰ ਲੈ ਕੇ ਨਹੀਂ ਗਏ ਕਚਹਿਰੀ ਦੇ ਵਿੱਚ। ਉਹਦਾ ਕਾਰਨ ਸੀ ਵੀ ਸ਼ਾਇਦ ਇਹ ਨਾਲ ਖੜੀ ਹੋਏਗੀ, ਫਿਰ ਬੱਚੇ ਡਰਨਗੇ ਨਹੀਂ ਵੀ ਸਾਡੀ ਦਾਦੀ ਨਾਲ ਹੈ। ਇਹਨਾਂ ਨੂੰ ਇਕੱਲਿਆਂ ਨੂੰ ਲੈ ਕੇ ਜਾਓ, ਇਹ ਡਰ ਜਾਣਗੇ ਵੀ ਦਾਦੀ ਵੀ ਨਹੀਂ ਆਪਣੇ ਕੋਲ ਹੁਣ ਤਾਂ। ਉਹ ਡਰਨ ਵਾਲੇ ਸੀ। ਉਹਨਾਂ ਨੇ ਇਹ ਆਖਿਆ ਸੀ, ਹਮੇਂ ਫੂਲ ਮਤ ਸਮਝਣਾ, ਹਮ ਤੋ ਕਾਂਟੋਂ ਸੇ ਵੀ ਤੀਖੇ ਹੈਂ, ਸਰ ਕਟਾ ਸਕਤੇ ਹੈਂ ਜੇ ਅੱਬਾ ਸੇ ਸੀਖੇ ਹੈਂ। ਅਸੀਂ ਤਾਂ ਸ਼ਹੀਦ ਹੋਣ ਵਾਸਤੇ ਹੀ ਆਏ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਹਾਂ। ਇੱਕ ਬੇਨਤੀ ਕਰਾਂ, ਤੁਸੀਂ ਉਹਨੂੰ ਹਜਮ ਕਰ ਦਿਓ। ਗੁਰੂ ਗੋਬਿੰਦ ਸਿੰਘ ਦੇ ਪੰਜ ਸਾਹਿਬਜ਼ਾਦੇ ਸੀ, ਪੰਜ। ਚਾਰਾਂ ਦੇ ਤਾਂ ਨਾਮ ਪਤਾ ਹੈ ਨਾ, ਪੰਜਵਾਂ ਕੌਣ ਸੀ? ਪੰਜਵਾਂ ਸੀ ਸਾਨੂੰ ਗੁਰੂ ਸਾਹਿਬ ਨੇ ਆਪਣਾ ਸਾਹਿਬਜ਼ਾਦਾ ਬਣਾਇਆ। ਇਨ ਪੁੱਤਰਨ ਕੇ ਸੀਸ ਪਰ, ਅਸੀਂ ਬਣਦੇ ਪੁੱਤਰ ਅੱਜ, ਹੈ ਕਕਾਰ ਸਾਡੇ ਕੋਲ, ਹੈ ਅਸੀਂ ਅੰਮ੍ਰਿਤ ਛਕਿਆ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਕਹਿੰਦੇ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਭਾਈ ਤੇਰੀ ਕਿਰਪਾਨ ਕਿੱਥੇ ਆ, ਕੰਘਾ ਕਿੱਥੇ ਆ? ਅਸੀਂ ਅੰਮ੍ਰਿਤਧਾਰੀ ਹੁੰਦੇ ਹਾਂ। ਸਾਡੇ ਉੱਪਰ ਮਾਣ ਕੀਤਾ ਰੰਗਰੇਟਾ ਗੁਰੂ ਕਾ ਬੇਟਾ, ਆਪਣੇ ਪੁੱਤਰਾਂ ਨਾਲ ਆਪਣੇ ਫਰਜ਼ੰਦ ਸਮਝਿਆ। ਸਾਡੇ ਨਾਲੋਂ ਤਾਂ ਉਹ ਚੰਗੇ ਸੀ ਗਣੀ ਖਾਂ ਤੇ ਨਬੀ ਖਾਂ, ਜਿਨ੍ਹਾਂ ਨੂੰ ਸਤਿਗੁਰੂ ਨੇ ਲਿਖ ਕੇ ਦਿੱਤਾ। ਅੱਜ ਵੀ ਜਾਓ ਮਾਛੀਵਾੜੇ ਵਿੱਚ ਉਹ ਹੁਕਮਨਾਮਾ ਪਿਆ, ਤੁਸੀਂ ਮੇਰੇ ਲਕੀਰ ਪੁੱਤਰ ਹੋ, ਲਿਖ ਕੇ ਦਿੱਤਾ ਗੁਰੂ ਕਲਗੀਧਰ ਪਾਤਸ਼ਾਹ, ਮੇਰੇ ਲਕੀਰ ਪੁੱਤਰ। ਕਿੱਡੀ ਵੱਡੀ ਕਿਰਪਾ ਕੀਤੀ। ਸਾਧ ਸੰਗਤ ਜੀ, ਮਾਤਾ ਗੁੱਜਰ ਕੌਰ ਦੋ ਦਿਨ ਹੋ ਗਏ ਨਿੱਘ ਦਿੰਦੀ ਹੈ ਮਾਂ, ਕਿੰਨੀ ਠੰਡ ਹੈ, ਪਰ ਪੋਖ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਹ। ਕਿੱਡੀ ਵੱਡੀ ਬਖਸ਼ਿਸ਼ ਕਰ ਦਿੱਤੀ ਹੋਏਗੀ।
ਕਹਿੰਦੇ ਹਨ ਤੀਸਰਾ ਦਿਨ ਹੋਇਆ, ਅੱਜ ਕੀ ਫਤਵਾ ਹੋ ਚੁੱਕਾ ਹੈ, ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿਓ। ਸਿਪਾਹੀ ਲੈਣ ਆਇਆ, ਹਰੇਕ ਬੰਦਾ ਪੱਥਰ ਦਿਲ ਨਹੀਂ ਹੁੰਦਾ। ਸਿਪਾਹੀਆਂ ਨੇ ਜਦੋਂ ਦੋ ਸਿਪਾਹੀ ਸੀ, ਦੋਨੇ ਸਾਹਿਬਜ਼ਾਦੇ, ਮਾਤਾ ਇਹਨਾਂ ਨੂੰ ਤਿਆਰ ਕਰ ਦੇ, ਅਸੀਂ ਲੈ ਕੇ ਜਾਣਾ। ਜਦੋਂ ਨਾ ਪੰਜ ਸੱਤ ਪੌੜੀਆਂ ਉਤਰਿਆ ਨਾ ਸਿਪਾਹੀ, ਤੇ ਦਾਦੀ ਨੂੰ ਕਹਿੰਦਾ, ਦਾਦੀ, ਅੱਖਾਂ ਭਰੀਆਂ ਸੀ ਉਹਦੀਆਂ, ਇਹਨਾਂ ਨਾਲ ਪਿਆਰ ਕਰ ਲਾ, ਆ ਦੋ ਦਿਨ ਹੋ ਗਏ ਸੀ ਵਾਪਸ ਆ ਗਏ ਸੀ, ਅੱਜ ਇਹਨਾਂ ਨੇ ਵਾਪਸ ਨਹੀਂ ਆਉਣਾ। ਕਹਿੰਦੇ ਕਿ ਮੈਨੂੰ ਪਤਾ, ਮੈਂ ਤਿਆਰ ਕਰਕੇ ਭੇਜ ਰਹੀ। ਜਦੋਂ ਨਾ ਦੋ ਚਾਰ ਪੌੜੀਆਂ ਹੋਰ ਉਤਰ ਗਏ, ਇੱਕ ਸੌ ਚਾਲੀ ਫੁੱਟ ਦੀ ਉਚਾਈ, ਦੋ ਚਾਰ ਪੌੜੀਆਂ ਉਤਰ ਕੇ ਬਾਬਾ ਫਤਿਹ ਸਿੰਘ ਦਾਦੀ ਨੂੰ ਕਹਿੰਦਾ, ਦਾਦੀ ਅੱਜ ਤੂੰ ਇੱਕ ਗੱਲ ਭੁੱਲ ਗਈ, ਤੂੰ ਸਾਰੀ ਜ਼ਿੰਦਗੀ ਕੁਛ ਨਹੀਂ ਭੁੱਲੀ ਸੀ, ਪਰ ਅੱਜ ਤੂੰ ਭੁੱਲ ਗਈ ਐ। ਮਾਤਾ ਗੁਜਰ ਕੌਰ ਪੁੱਛਦੀ, ਪੁੱਤਰਾ ਮੈਂ ਕੀ ਭੁੱਲ ਗਈ ਅੱਜ? ਅੱਜ ਤੂੰ ਅਰਦਾਸ ਕਰਨੀ ਭੁੱਲ ਗਈ, ਅਸੀਂ ਦੋ ਦਿਨ ਤੋਂ ਜਾ ਰਹੇ ਹਾਂ, ਤੂੰ ਅਰਦਾਸ ਕਰਦੀ ਸੀ, ਅੱਜ ਕਿਉਂ ਨਹੀਂ ਅਰਦਾਸ ਕੀਤੀ? ਕਹਿਣ ਲੱਗੀ, ਅਰਦਾਸ ਮੈਂ ਅੱਜ ਵੀ ਕਰਾਂਗੀ, ਪਰ ਤੁਹਾਡੇ ਜਾਣ ਤੋਂ ਬਾਅਦ ਕਰਾਂਗੀ। ਅੱਜ ਮੈਂ ਅਰਦਾਸ ਤੁਹਾਡੇ ਦਾਦੇ ਦੇ ਅੱਗੇ ਕਰਾਂਗੀ, ਤੁਹਾਡੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਅਰਦਾਸ ਕਰਾਂਗੀ। ਅੱਜ ਉਹਨੂੰ ਬੇਨਤੀ ਕਰਾਂਗੀ, ਉਹਦੇ ਚਰਨਾਂ ਵਿੱਚ ਅਰਦਾਸ ਕਰਾਂਗੀ ਕਿ ਜਿੰਨਾ ਕੁ ਤੂੰ ਮੈਨੂੰ ਫਰਜ਼ ਦਿੱਤਾ ਸੀ ਨਾ, ਮੈਂ ਆਪਣੇ ਪੋਤਰਿਆਂ ਦਾ ਨਿਭਾ ਦਿੱਤਾ ਹੈ। ਅੱਜ ਸ਼ਾਮ ਨੂੰ ਮੇਰੀ ਗੋਦੀ ਵਿੱਚ ਨਹੀਂ ਆਉਣਾ ਇਹਨਾਂ ਨੇ, ਅੱਜ ਤੇਰੀ ਗੋਦੀ ਵਿੱਚ ਜਾ ਕੇ ਬੈਠਣਗੇ। ਅੱਜ ਮੇਰੀ ਗੋਦੀ 'ਚ ਨਹੀਂ ਬੈਠਣਾ ਇਹਨਾਂ ਨੇ, ਇਹਨਾਂ ਨੂੰ ਸੰਭਾਲ ਲਈਂ ਸ਼ਾਮ ਨੂੰ, ਇਹ ਸ਼ਾਮ ਨੂੰ ਤੇਰੀ ਗੋਦੀ ਵਿੱਚ ਬੈਠਣਾ ਇਹਨਾਂ ਨੇ। ਕਿੱਡੀ ਕਿਰਪਾ ਕੀਤੀ ਹੋਏਗੀ, ਕਿੱਡੀ ਬਖਸ਼ਿਸ਼ ਹੋਏਗੀ ਸਾਹਿਬਜ਼ਾਦਿਆਂ ਦੇ ਉੱਪਰ, ਸੱਤ ਤੇ ਨੌ ਸਾਲ ਦੀ ਉਮਰ। ਕਾਰਨ ਕੀ ਸੀ? ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਅੰਦਰ ਉਹਨਾਂ ਦੇ ਪਰਮੇਸ਼ਰ ਦਾ ਨਾਮ ਸੀ। ਇਹ ਦੁਨੀਆ ਦੀ ਠੰਡ ਕੀ ਕਰ ਸੀ? ਦੋਨੇ ਚੀਜ਼ਾਂ ਦੱਸੀਆਂ ਗੁਰੂ ਸਾਹਿਬ। ਗਰਮੀ ਸਾਨੂੰ ਬਹੁਤ ਲੱਗਦੀ ਹੈ, ਪਰ ਗੁਰੂ ਸਾਹਿਬ ਨੇ ਉਹ ਵੀ ਦੱਸਤਾ, ਸਾੜ ਅਸਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਗੁਰੂ ਸਾਹਿਬ ਕਹਿੰਦੇ ਸਾੜ ਤਪੰਦਾ ਤਿਸ ਲੱਗੇ ਹਰ ਨਾਹੁ ਨਾ ਜਿਨ੍ਹਾਂ ਪਾਸ। ਤੱਤੀ ਤਵੀ ਤੇ ਬੈਠ ਕੇ ਦਿਖਾਇਆ। ਹਾੜ ਦਾ ਮਹੀਨਾ ਆ ਹੁੰਦਾ ਹੈ, ਕੋਈ ਗਰਮੀ ਨਹੀਂ ਪਰੇਸ਼ਾਨ ਕਰਦੀ। ਸਾਹਿਬਜ਼ਾਦੇ ਨੇ ਦੱਸ ਦਿੱਤਾ, ਭਾਈ ਕੋਈ ਠੰਡ ਪਰੇਸ਼ਾਨ ਨਹੀਂ ਕਰਦੀ ਜੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਮਨ ਬੇਦਿਆ ਚਰਨਾਰਬਿੰਦ, ਮਨ ਜਿਹੜਾ ਨਾ ਉਹਦੇ ਚਰਨਾਂ ਦੇ ਨਾਲ ਬੰਨ੍ਹਿਆ ਗਿਆ ਹੈ, ਉਹਦੇ ਉਪਦੇਸ਼ਾਂ ਨਾਲ ਬੰਨ੍ਹਿਆ ਗਿਆ ਹੈ, ਅਲੱਗ ਨਹੀਂ ਹੋ ਰਿਹਾ। ਮਨ ਵੇਧਿਆ ਚਰਨਾਰ ਬਿੰਦ ਦਰਸ਼ਨ ਲੱਗੜਾ ਸਾ। ਅੰਦਰ ਕਹਿੰਦੇ ਲਗਨ ਲੱਗ ਗਈ ਅੰਦਰ ਪਰਮੇਸ਼ਰ ਦੇ ਦਰਸ਼ਨਾਂ ਦੀ। ਤੇ ਕਹਿੰਦੇ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਓਟ ਸ਼ਬਦ ਦੋ ਅੱਖਰਾਂ ਦਾ ਹੈ। ਓਟ ਦਾ ਅਰਥ ਹੁੰਦਾ ਸਹਾਰਾ, ਆਸਰਾ। ਜਿਨ੍ਹਾਂ ਨੇ ਸਤਿਗੁਰੂ ਤੇਰਾ ਆਸਰਾ ਲਿਆ ਨਾ, ਤੇਰਾ ਸਹਾਰਾ ਲਿਆ, ਓਟ ਗੋਬਿੰਦ ਗੋਪਾਲ ਰਾਏ। ਆ ਤੁਸੀਂ ਪੜ੍ਹਦੇ ਹੋ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ, ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ। ਜਿੱਦਣ ਉਹਦੀ ਓਟ ਲਓਗੇ ਨਾ, ਭਾਵੇਂ ਸਾਰੇ ਛੱਡ ਦੇਣ, ਜਿੱਦਣ ਸਾਰੇ ਛੱਡ ਜਾਂਦੇ ਨਾ, ਮਾਫ ਕਰਨਾ, ਉਦਣ ਉਹ ਨਾਲ ਹੁੰਦਾ ਹੈ, ਉਦਣ ਉਹ ਨਾਲ ਹੁੰਦਾ ਹੈ। ਅਸੀਂ ਮਹਿਸੂਸ ਤਾਂ ਕਰੀਏ, ਇਹ ਸਿਰਫ ਪੜ੍ਹਨ ਵਾਸਤੇ ਥੋੜ੍ਹੇ ਆ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿਨ੍ਹਾਂ ਨੂੰ ਅਸੀਂ ਸਮਝਦੇ ਸੀ ਉਹ ਤਾਂ ਛੱਡ ਗਏ, ਪਰ ਜਿੱਦਣ ਕੋਈ ਵੀ ਨਹੀਂ ਹੋਏਗਾ ਉਦਣ ਉਹ ਤੇਰੇ ਨਾਲ ਹੋਏਗਾ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਜਿੱਦਣ ਉਹਦੀ ਓਟ ਲਓਗੇ ਨਾ, ਵਿਖਿਆ ਪੋਹ ਨਾ ਸਕਹੀ ਮਿਲ ਸਾਧੂ ਗੁਣ ਗਾਹ। ਗਾਹ ਗਾਹੁਣੇ ਆ ਸ਼ਬਦ, ਮਤਲਬ ਵਿਚਾਰ ਕਰਨੇ ਆ। ਤੁਹਾਨੂੰ ਫਿਰ ਵਿਖਿਆ ਪੋਹ ਨਾ, ਵਿਖਿਆ ਕਹਿੰਦੇ ਮਾਇਆ, ਮਾਇਆ ਤੁਹਾਨੂੰ ਪੋਹ ਨਹੀਂ ਸਕਦੀ। ਸਾਧ ਸੰਗਤ ਜੀ, ਮਾਇਆ ਜ਼ਹਿਰ ਬਣ ਜਾਂਦੀ ਹੈ ਜਿਹੜੇ ਉਹਦੀ ਓਟ ਨਹੀਂ ਲੈਂਦੇ। ਜਿਹੜੇ ਉਹਦੀ ਓਟ ਲੈਂਦੇ ਆ, ਉਹ ਮਾਇਆ ਜਿਹੜੀ ਉਹਦੇ ਵਾਸਤੇ ਧਰਮ ਬਣ ਜਾਂਦਾ ਹੈ। ਗੰਗੂ ਵਾਸਤੇ ਮਾਇਆ ਜ਼ਹਿਰ ਬਣ ਗਈ, ਉਹੀ ਮਾਇਆ ਟੋਡਰਮਲ ਵਾਸਤੇ ਪਿਆਰ ਬਣ ਗਿਆ, ਪੁੰਨ ਬਣ ਗਿਆ, ਧਰਮ ਬਣ ਗਿਆ। ਉਹੀ ਮਾਇਆ ਸੀ ਨਾ ਗੰਗੂ ਵਾਸਤੇ ਜ਼ਹਿਰ। ਉਹੀ ਮਾਇਆ ਹੈ ਜੋ ਤੁਸੀਂ ਮਾਇਆ ਸਫਲ ਕਰਦੇ ਹੋ ਧਰਮ ਕਾਰਜਾਂ ਵਾਸਤੇ। ਉਹੀ ਮਾਇਆ ਹੁੰਦੀ ਲੋਕੀ ਜਿਹੜੇ ਸ਼ਰਾਬਾਂ ਪੀ ਕੇ, ਜੂਆ ਖੇਲ ਕੇ, ਬੁਰੇ ਕੰਮ ਕਰਕੇ ਮਾਇਆ ਬਰਬਾਦ ਕਰਦੇ, ਮਾਇਆ ਤਾਂ ਉਹੀ ਹੁੰਦੀ ਹੈ। ਪਰ ਜੇ ਕਹਿੰਦੇ ਵਿਖਿਆ ਪੋਹ ਨਾ ਸਕੀ ਮਿਲ ਸਾਧੂ ਗੁਣ ਗਾਓ। ਜੈ ਤੇ ਉਪਜੀ ਤਹਿ ਮਿਲੀ ਸੱਚੀ ਪ੍ਰੀਤ ਸਮਾਹੋ। ਜਿੱਥੋਂ ਸਾਡੀ ਸੁਰਤ ਪੈਦਾ ਹੋਈ ਉਹਦੇ ਵਿੱਚ ਲੀਨ ਹੋ ਗਈ। ਜਹ ਤੇ ਉਪਜੀ ਤਹਿ ਮਿਲੀ ਸੱਚੀ ਪ੍ਰੀਤ ਸਮਾਹੋ। ਕਰ ਗਏ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਜਦੋਂ ਉਹ ਹੱਥ ਫੜਦਾ ਨਾ, ਕਰ ਗਹਿ ਮਤਲਬ ਪਕੜਨਾ। ਇੱਕ ਹੁੰਦਾ ਨਾ ਜਦੋਂ ਬੱਚਾ ਹੱਥ ਫੜਦਾ ਧੱਕਾ ਪਏਗਾ ਤਾਂ ਹੱਥ ਛੁੱਟ ਸਕਦਾ। ਜਦੋਂ ਬਾਪ ਹੱਥ ਫੜਦਾ ਬੱਚੇ ਦਾ, ਭਾਵੇਂ ਜਿੰਨੇ ਮਰਜ਼ੀ ਧੱਕੇ ਪੈਣ, ਫਿਰ ਕਿਉਂਕਿ ਉਹ ਮਜ਼ਬੂਤੀ ਨਾਲ ਫੜਦਾ। ਤੇ ਸਤਿਗੁਰੂ ਮਜ਼ਬੂਤੀ ਨਾਲ ਫੜਦਾ। ਕਹਿੰਦੇ ਭਾਈ ਉਹ ਪਰਮੇਸ਼ਰ ਨੇ ਜਦੋਂ ਹੱਥ ਫੜਿਆ, ਬਾਂਹ ਪਕੜ ਠਾਕੁਰ ਹਉ ਕੀਦੀ, ਗੁਣ ਅਵਗੁਣ ਨਾ ਪਛਾਣੇ। ਉਹ ਬਹੁਤ ਵੱਡੀ ਕਿਰਪਾ ਕਰਦਾ। ਬਾਹਾਂ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ, ਕਰ ਗਏ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੁ। ਕਹਿੰਦੇ ਬਾਰ ਬਾਰ ਮੈਂ ਉਹ ਤੋਂ ਕੁਰਬਾਨ ਜਾਂਦਾ, ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੁ। ਸਰਮ ਪਈ ਨਾਰਾਇਣ ਨਾਨਕ ਦਰ ਪਿਆ। ਸਰਮ ਮਤਲਬ ਲਾਜ ਰੱਖਦਾ ਹੈ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ। ਸਰਮ ਪਈ ਨਾਰਾਇਣ ਨਾਨਕ ਦਰ ਪਿਆਓ, ਪੋਕ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਕਹਿੰਦੇ ਉਹ ਬੇਪਰਵਾਹ ਪਰਮੇਸ਼ਰ ਜਿਹੜਾ ਨਾ, ਜਿਹਦੇ ਕਿਰਪਾ ਕਰ ਦਿੰਦਾ, ਉਹਦੀ ਜ਼ਿੰਦਗੀ ਦੇ ਵਿੱਚ ਕਠੋਰਤਾ ਨਹੀਂ ਹੈ, ਉਹਦੀ ਜ਼ਿੰਦਗੀ ਵਿੱਚ ਕੋਰਾਪਨ ਨਹੀਂ ਹੈ, ਉਹਦੇ ਅੰਦਰ ਬਹੁਤ ਨਿੱਘ ਦੇ ਦਿੰਦਾ ਪਰਮੇਸ਼ਰ। ਉਹ ਨਹੀਂ ਡਰਦੇ, ਉਹ ਸਿਰਫ ਇੱਕ ਅਕਾਲ ਪੁਰਖ ਤੇ, ਪਰਮੇਸ਼ਰ ਤੇ ਭਰੋਸਾ ਰੱਖਦੇ ਆ। ਤੇ ਸਾਨੂੰ ਜੀਵਨ ਦੇ ਵਿੱਚ ਉਹ 'ਤੇ ਭਰੋਸਾ ਰੱਖੀਏ। ਮੈਂ ਜਿੱਦਾਂ ਬੇਨਤੀ ਕੀਤੀ ਨਾ, ਸਤਿਗੁਰੂ ਨੇ ਸਾਨੂੰ ਆਪਣੇ ਬਣਾਇਆ। ਆਖਰੀ ਬੇਨਤੀ ਕਰਕੇ ਸਮਾਪਤੀ ਕਰ ਰਿਹਾ। ਇੱਕ ਦਿਨ ਮਾਤਾ ਗੁਜਰ ਕੌਰ ਚਾਰੇ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੀ, ਅਨੰਦਪੁਰ ਸਾਹਿਬ ਦੀ ਧਰਤੀ ਹੈ, ਸਾਹਮਣੇ ਪਾਤਸ਼ਾਹ ਜੀ ਬੈਠੇ ਆ, ਕਲਗੀਧਰ ਪਾਤਸ਼ਾਹ ਜੀ। ਬੜੀ ਖੁਸ਼ ਹੈ ਮਾਤਾ ਗੁਜਰ ਕੌਰ। ਤੇ ਪਿਤਾ ਜੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿ ਮਾਤਾ ਅੱਜ ਬੜੀ ਖੁਸ਼ ਲੱਗਦੀ ਹੈ। ਕਹਿੰਦੇ ਲਾਲ ਜੀ ਖੁਸ਼ ਕਿਉਂ ਨਾ ਹੋਵਾਂ, ਤੁਹਾਡੇ ਦਰਸ਼ਨ ਕਰਨ ਲਈ ਤੀਹ ਸਾਲ ਦਾ ਸਮਾਂ ਦੇਖਿਆ ਜੀ, ਤੀਹ ਸਾਲ ਬਾਅਦ ਤੁਹਾਡੇ ਦਰਸ਼ਨ ਹੋਏ ਸੀ। ਜਿੱਦਾਂ ਆਪਾਂ ਕਹਿੰਦੇ ਨਾ, ਆਪਣੀ ਇੱਕ ਕਹਾਵਤ ਹੈ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਅੱਜ ਇੱਕ ਨਹੀਂ ਚਾਰ ਦਿੱਤੇ ਆ ਪਰਮੇਸ਼ਰ ਨੇ, ਚਾਰ ਪੋਤਰੇ ਆ ਮੇਰੇ। ਤੇ ਸਤਿਗੁਰੂ ਜੀ ਨੇ ਆਖਿਆ, ਮਾਂ ਖੁਸ਼ ਨਾ ਹੋ, ਚਾਰ ਨਹੀਂ ਤੇਰੀ ਗੋਦੀ 'ਚ ਇੱਕੋ ਪਾ ਕੇ ਜਾਣਾ, ਤੇਰੀ ਗੋਦੀ ਵਿੱਚ ਇੱਕ ਪਾ ਕੇ ਜਾਣਾ। ਕਹਿੰਦੇ ਲਾਲ ਜੀ ਤੁਹਾਡੀ ਬੁਝਾਰਤ ਤੁਸੀਂ ਜਾਣਦੇ ਹੋ, ਪਰ ਇਹਦਾ ਦੱਸ ਤਾਂ ਦਿਓ ਕੀ ਹੈ। ਕਹਿਣ ਲੱਗੇ ਨਹੀਂ, ਇਹ ਚਾਰ ਨਹੀਂ ਤੇਰੀ ਗੋਦੀ 'ਚ ਇੱਕ ਪਾ ਕੇ ਜਾਣਾ। ਉਹ ਕਿਹੜਾ? ਮੈਂ ਇੱਦਾਂ ਦਾ ਖਾਲਸਾ ਬਣਾਉਂਗਾ, ਉਹਦੇ ਵਿੱਚ ਚਾਰੇ ਗੁਣ ਹੋਣਗੇ। ਆ ਜੀਤ ਦਾ ਵੀ ਗੁਣ ਹੋਏਗਾ, ਕਿਹੜਾ ਦੁਨੀਆ ਵਿੱਚ ਹਾਰੇਗਾ ਨਹੀਂ। ਤੇ ਜਿੱਤਦੇ ਉਹ ਹੁੰਦੇ ਆ ਜਿਹੜੇ ਜੂਝਦੇ ਹੁੰਦੇ ਆ। ਤੇ ਦੂਸਰਾ ਗੁਣ ਜੁਝਾਰ ਵਾਲਾ ਪਾ ਦਿਆਂਗੇ ਕਿ ਸਿੱਖ ਜੂਝੇਗਾ, ਜਿੱਤਣ ਵਾਸਤੇ ਜੂਝੇਗਾ। ਤੇ ਜਿਹੜਾ ਜੂਝਦਾ ਹੁੰਦਾ ਨਾ, ਉਹਦੇ ਅੰਦਰ ਜ਼ੋਰ ਹੁੰਦਾ ਹੈ। ਤੇ ਮੈਂ ਜ਼ੋਰ ਵੀ ਆਪਣੇ ਖਾਲਸੇ ਵਿੱਚ ਪਾਵਾਂਗਾ ਤੇ ਉਹ ਖਾਲਸਾ ਕਦੇ ਹਾਰੇਗਾ ਨਹੀਂ, ਉਹਦੀ ਹਮੇਸ਼ਾ ਹੀ ਫਤਿਹ ਹੋਏਗੀ। ਇਹ ਗੁਣ ਮੈਂ ਆਪਣੇ ਖਾਲਸੇ ਵਿੱਚ, ਆਪਣੇ ਸਿੱਖ ਦੇ ਵਿੱਚ ਮੈਂ ਪਾ ਕੇ ਜਾਣਾ। ਸਾਨੂੰ ਸਤਿਗੁਰ ਨੇ ਮਾਣ ਦਿੱਤਾ ਹੈ। ਤੇ ਆਓ ਬਾਣੀ ਤੇ ਭਰੋਸਾ ਕਰੋ, ਸਤਿਗੁਰੂ ਜੀ ਦਾ ਦਿੱਤਾ ਹੋਇਆ ਬਾਣਾ ਉਹ 'ਤੇ ਭਰੋਸਾ ਕਰੋ ਤੇ ਦੇਖੋ ਫਿਰ ਗੁਰੂ ਮਹਾਰਾਜ ਆਪ ਕਿਰਪਾ ਕਰਦੇ ਆ। ਬਾਣੀ ਤਾਂ ਉਹੀ ਹੈ ਨਾ, ਉਹੀ ਇਤਿਹਾਸ ਹੈ ਜਿਹਨੂੰ ਸੁਣਾ ਕੇ ਦਾਦੀ ਨੇ ਤਿਆਰ ਕਰ ਦਿੱਤਾ। ਐਡੀ ਵੱਡੀ ਸ਼ਹਾਦਤ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਦਿੱਤੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ ਹੋਈਆਂ, ਬੇਅੰਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ Waheguru Ji Ka Khalsa, Waheguru Ji Ki Fateh.